ਸ਼੍ਰੀ ਸ਼ਾਮ ਸੇਵਕ ਪਰਿਵਾਰ ਫਗਵਾੜਾ ਵੱਲੋਂ ਨਵੇਂ ਸਾਲ ਦੇ ਉਪਲਕਸ਼ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੂਸਰਾ ਸੰਕੀਰਤਨ ਸਮਾਗਮ ਪੁਰਾਣੀ ਮੰਡੀ ਨਜ਼ਦੀਕ ਮੋਹਨ ਫਾਸਟ ਫੂਡ ਵਿਖੇ ਬੜੀ ਹੀ ਧੂਮਧਾਮ ਨਾਲ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਬਾਬਾ ਸ਼ਾਮ ਜੀ ਦਾ ਭਵਨ ਦੇਖਣ ਯੋਗ ਸੀ, ਉੱਥੇ ਪ੍ਰਬੰਧਕਾਂ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਪਹਿਲਾ ਹਵਨ ਕਰਵਾਇਆ ਗਿਆ, ਜਿਸ ਵਿੱਚ ਸਮੂਹ ਸ਼ਰਧਾਲੂਆਂ ਨੇ ਆਹੂਤੀ ਪਾਈ ਅਤੇ ਉਪਰੰਤ ਭਜਨ ਮੰਡਲੀਆਂ ਨੇ ਬਾਬਾ ਸ਼ਾਮ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਇਸ ਸਮਾਗਮ 'ਚ ਪਹੁੰਚ ਕੇ ਮੱਥਾ ਟੇਕਿਆ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੰਦਿਆਂ ਬਾਬਾ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਆਪਣਾ ਜੀਵਨ ਸਫਲਾ ਕਰਨ ਲਈ ਪ੍ਰੇਰਿਆ। ਇਸ ਮੌਕੇ ਪ੍ਰਬੰਧਕਾਂ ਨੇ ਵੀ ਸਮਾਗਮ ਨੂੰ ਸਫਲ ਬਣਾਉਣ ਲਈ ਸਹਿਯੋਗ ਕਰਨ ਵਾਲੇ ਸਾਰੇ ਹੀ ਸਹਿਯੋਗੀਆਂ ਦਾ ਧੰਨਵਾਦ ਕੀਤਾ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਇਸ ਦੌਰਾਨ ਸ਼ਰਧਾਲੂਆਂ ਵਿੱਚ ਭੰਡਾਰਾ ਅਟੁੱਟ ਵਰਤਾਇਆ ਗਿਆ।
ਬੋਲ ਹਾਰੇ ਕੇ ਸਹਾਰੇ ਕੀ ਜੈ। ਜੈ ਸ਼੍ਰੀ ਸ਼ਾਮ ਜੀ। ਅੱਜ ਅਸੀਂ ਨਵੇਂ ਸਾਲ ਦੇ ਉਪਲਕਸ਼ 'ਚ ਸ਼ਾਮ ਸੇਵਕ ਪਰਿਵਾਰ ਦੇ ਵੱਲੋਂ ਦੂਸਰਾ ਸੰਕੀਰਤਨ ਰੱਖਿਆ ਹੈ ਜੀ, ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਕੀਰਤਨ ਵਿੱਚ ਆਪਣੀ ਉਪਸਥਿਤੀ ਦੇ ਕੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਤੇ ਅਸੀਂ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਦਾਂ ਹੀ ਤੁਹਾਡੇ ਹਰੇਕ ਟੀਮ ਮੈਂਬਰ ਦਾ ਉਤਸ਼ਾਹ ਵਧਾਓ ਤੇ ਅਸੀਂ ਜਲਦ ਤੋਂ ਜਲਦ ਇੱਦਾਂ ਦੇ ਕੀਰਤਨ ਕਰਾਈਏ ਤੇ ਅਸੀਂ ਇਸ ਤਰ੍ਹਾਂ ਦੇ ਕੀਰਤਨ ਕਰਾਉਂਦੇ ਰਹੀਏ ਤੇ ਬਾਬਾ ਹਰੇਕ ਬੰਦੇ ਦੀ ਝੋਲੀਆਂ ਭਰਨ। ਬੋਲ ਹਾਰੇ ਕੇ ਸਹਾਰੇ ਕੀ ਜੈ।